ਸਾਰੇ ਬੇ ਬੇ ਬੇਨਤੀ ਸੁਣੋ ਬ੍ਰਦਰ ਬੇਨਤੀ ਬੇਨਤੀ ਸੁਣੋ ਦੇਖੋ ਅ ਅੰਦਰ ਹਜੇ ਡਾਕਟਰਸ ਮਿਲ ਨਹੀਂ ਦੇ ਰਹੇ ਬਟ ਹਾਲਤ ਜਿਹੜੀ ਹੈ ਕਾਫੀ ਨਾਜ਼ੁਕ ਹੈ ਸੋ ਸਾਰੇ ਅਪਰਦਾਸ ਕਰੀਏ ਸਾਡੇ ਭਰਾ ਵਾਸਤੇ ਰਾਜਵੀਰ ਜਵੰਦੇ ਵਾਸਤੇ ਕਿ ਮਾਲਕ ਪ੍ਰਮਾਤਮਾ ਉਹਨੂੰ ਤੰਦਰੁਸਤੀ ਦੇਵੇ ਸੋ ਜਿੱਦਾਂ ਦੀ ਮਤ ਕਿ ਡਾਕਟਰਸ ਕਹਿ ਰਹੇ ਆ ਵੀ ਕਾਫੀ ਜਿਹੜੀ ਹਾਲਤ ਨਾਜ਼ੁਕ ਹੈ ਆਪਾਂ ਸਾਰੇ ਅਰਦਾਸ ਕਰੀਏ ਇਸ ਮੌਕੇ ਤੇ ਪਲੀਜ਼ ਥੈਂਕ ਯੂ ਵੈਰੀ ਮਚ ਸਨ ਆਲ ਦੇ ਸੱਤ ਯਾਰ ਤੁਹਾਡੀ ਨਹੀਂ ਬਾਕੀ ਨਹੀਂ ਬਾਕੀ ਬਾਕੀ ਸਾਰੇ ਬਾਕੀ ਸਾਰੇ ਠੀਕ ਨੇ ਬਾਕੀ ਸਾਰੇ ਠੀਕ ਨੇ ਚੱਲ ਗੱਲ ਹੋਈ ਕਿ ਕਿਵੇਂ ਹੋਇਆ ਸਾਰਾ ਕੁਝ ਜੀ ਉਹ ਬੇਸਿਕਲੀ ਉਹ ਤੁਹਾਨੂੰ ਪਤਾ ਵੀ ਉਹ ਬਾਈਕ ਰਾਈਡਰਸ ਤੇ ਜਾ ਰਹੇ ਸੀਗੇ ਤੇ ਉਹ ਕਹਿੰਦੇ ਕਿ ਜਿਹੜੇ ਪੰਜ ਜਾਂ ਛੇ ਬੰਦੇ ਸੀਗੇ ਤੇ ਉਹਦੇ ਵਿੱਚ ਉਹਨਾਂ ਦੇ ਕੋਈ ਗਾਂ ਵਿੱਚ ਆ ਕੇ ਹਿੱਟ ਕੀਤੀ ਹੈ ਗਾਂ ਦੇ ਨਾਲ ਹਿੱਟ ਹੋਣ ਕਰਕੇ ਫਿਰ ਕਾਫੀ ਮਤਲਬ ਸੱਟ ਲੱਗੀ ਹੈ ਇਹ ਸ਼ਾਇਦ ਬੱਦੀ ਤੋਂ ਪਾਰਟਿਸਪੀਟੀ ਜਾਂ ਦਰਜਾਰੇ ਸੀਗੇ Shimla ਵਾਲੋਂ ਹਾਂਜੀ ਹਾਂਜੀ ਤੇ ਹੁਣ ਹੁਣ ਹਾਲਾਤ ਨਾਜ਼ੁਕੀ ਹੈ ਜੀ ਹਾਂਜੀ ਡਾਕਟਰਸ ਕਹ ਰਹੇ ਵੀ ਅਜੇ 3-4 ਘੰਟੇ ਤੱਕ ਦੱਸਣਗੇ ਹਾਲਤ ਹਜੇ ਕਾਫੀ ਮਤਲਬ ਨਾਜ਼ੁਕ ਹੈ ਪਰ ਅਦਾਸ ਕਰੀਏ ਜੀ ਸਾਰੇ ਕੋਈ ਕਿੰਨੇ ਵਿਅਕਤੀ ਦੀ ਇਹ ਨਹੀਂ ਖਾਜੇ ਮੂਮੈਂਟ ਨਹੀਂ ਕਿੰਨੇ ਰਾਈਡਰ ਸੀ ਜੀ ਆਈ ਥਿੰਕ ਸੋ 5 ਜਣੇ ਸੀਗੇ 5 ਹਾਂਜੀ ਹਾਂਜੀ ਪ੍ਰਿੰਟ ਦੀ ਗੱਲ ਕੀਤੀ ਜਾ ਰਹੀ ਨਹੀਂ ਹਾਂਜੀ ਕੁਝ ਨਹੀਂ ਕੁਝ ਨਹੀਂ ਕਹਿ ਸਕਦੀ ਜੀ ਤਾਂ ਬਸ ਅਪਰਦਾਸ ਕਰੀਏ ਠੀਕ ਹੈ ਠੀਕ